ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਜੀ, ਨਾਲ ਮੇਰੇ ਅਰੋੜਾ ਸਾਹਿਬ ਆ ਤੇ ਕੁਲਦੀਪ ਵੀਰ ਆ ਆਪਣੇ, ਜਿਨ੍ਹਾਂ ਦੀ ਡੈਥ ਹੋ ਗਈ ਸੀ, ਡਰਾਈਵਰ ਭਰਾ ਸੀ ਫਿਲੌਰ ਤੋਂ, ਤੇ ਅੱਜ ਮੈਂ ਵੀ ਆਇਆ ਹੋਇਆ ਸੀ ਤੇ ਅਰੋੜਾ ਸਾਹਿਬ ਮੈਨੂੰ ਵੀ ਨਾਲ ਲੈ ਰਾਸ਼ਨ ਦੇਣੇ। ਉਹਨਾਂ ਦੀ ਲੜਕੀ ਆ ਤੇ ਪਤਨੀ ਉਹਨਾਂ ਦੀ ਗਈ ਹੋਈ ਆ ਕੰਮ ਕਰਨ ਫੈਕਟਰੀ ਦੇ ਵਿੱਚ, ਤੇ ਅਸੀਂ ਰਾਸ਼ਨ ਦੇਣ ਆਏ ਸੀ ਅੱਜ ਅਪ੍ਰੈਲ ਮਹੀਨੇ ਦਾ ਇਹਨਾਂ ਦੇ ਘਰ। ਬੜਾ ਦਿਲ ਨੂੰ ਵੀ ਦੁੱਖ ਪਹੁੰਚਿਆ ਵੀ ਸਾਡੀਆਂ ਸਰਕਾਰਾਂ ਗੱਲਾਂ ਕਰਦੀਆਂ, ਕੰਮ ਨਹੀਂ ਕਰਦੀਆਂ, ਹਨਾ। ਬਈ ਹੁਣ ਆਹ ਦੇਖੋ, ਗੁੜੀਆ ਦੇ ਸਿਰ ਦੇ ਉੱਤੇ ਬਾਪ ਵੀ ਨਹੀਂ, ਹਨਾ। ਤੇ ਜੇ ਆਹ ਤੁਸੀਂ ਘਰ ਦੇ ਇਹਨਾਂ ਦੇ ਹਾਲਾਤ ਦੇਖੋ, ਏਡੇ ਮਾੜੇ ਆ, ਤੇ ਸਰਕਾਰਾਂ ਕਹਿੰਦੀਆਂ ਅਸੀਂ ਤੇ ਆਹ ਕਰ ਦਿੱਤਾ, ਅਸੀਂ ਨੀਲੇ ਕਾਰਡ ਵਾਲਿਆਂ ਦਾ ਇਹ ਬਣਾ ਦਿੱਤਾ, ਉਹ ਬਣਾ ਦਿੱਤਾ, ਹਨਾ। ਪਰ ਬਾਈ ਜੀ, ਸਿਰਫ ਆਪਾਂ ਕਹਿਣ ਦੇ ਵਿੱਚ ਕੁਝ ਨਹੀਂ ਹੁੰਦਾ ਹੈਗਾ, ਹਨਾ, ਵੀ ਜਿਹੜੇ ਗਰਾਊਂਡ ਲੈਵਲ ਤੇ ਆ ਕੇ ਦੇਖੋ, ਫੇਰ ਹਾਲਾਤ ਪਤਾ ਚੱਲਦੇ ਆ। ਹੈ ਕਿ ਨਹੀਂ ਅਰੋੜਾ ਸਾਹਿਬ?
ਬਿਲਕੁਲ ਸਹੀ ਗੱਲ ਆ, ਕਾਗਜ਼ੀ ਕਾਰਵਾਈ ਹੋ ਰਹੀ ਹੈ, ਉੱਦਾਂ ਕੁਛ ਨਾ ਹੋ ਰਿਹਾ।
ਹਾਂ, ਤੇ ਫੇਰ ਪਤਾ ਲੱਗਦਾ ਵੀ ਅਸੀਂ ਕਿਸ ਲੈਵਲ ਤੇ ਬੈਠੇ ਆ। ਹੁਣ ਮਾਤਾ ਆ, ਇਹਦਾ ਵਿਚਾਰੀ ਦਾ ਘਰ ਵਾਲਾ ਵੀ ਹੈ ਨਹੀਂ, ਹਨਾ, ਤੇ ਪੁੱਤ ਵੀ ਹੈ ਨਹੀਂ ਇੱਕ, ਹਨਾ। ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਕਿਉਂ ਲੋਕੀ ਉਹਨਾਂ ਨੂੰ ਰੈਫਰੈਂਸ ਦਿੰਦੇ ਦੇਸ਼ਾਂ ਨੂੰ, ਵੀ ਉੱਥੇ ਜੇ ਬੰਦਾ ਸਿਆਣਾ ਹੋ ਜਾਂਦਾ ਤਾਂ ਉਹਨੂੰ ਉਹਦੀ ਰੋਟੀ ਲਈ, ਉਹਦਾ ਘਰ ਚਲਾਉਣ ਲਈ ਸਰਕਾਰਾਂ ਇੰਨਾ ਕੁ ਪੈਸਾ ਦਿੰਦੀਆਂ ਵੀ ਉਹਨੂੰ ਕੋਈ ਦਿੱਕਤ ਨਾ ਆਵੇ।
ਹੂੰ
ਤੇ ਸਾਡੇ ਇੱਥੇ ਬੁਢਾਪਾ ਕੱਢਣਾ ਹੀ ਬੜਾ ਔਖਾ। ਹੁਣ ਇਹ ਵਿਚਾਰੀ ਜੇ ਕਿਤੇ ਬਿਮਾਰ ਠਮਾਰ ਹੋ ਜਾਏ ਤਾਂ ਇਹਨੇ ਕਿੱਥੋਂ ਦਵਾਈ ਲੈ ਲੈਣੀ?
ਹੂੰ
ਸਰਕਾਰੀ ਹਸਪਤਾਲਾਂ 'ਚ ਜਾਓ, ਉਹ ਉਹਨਾਂ ਤੋਂ ਸਿੱਧਾ ਹੀ ਹਾਲ ਆ ਜੀ, ਰੈਫਰ ਕਰ ਦਿਓ ਜੀ, ਰੈਫਰ ਕਰ ਦਿਓ।
ਉਹੀ ਉਹੀ ਗੱਲ ਆ ਨਾ, ਉਹ ਬਾਹਰ ਤਾਂ ਬ- ਬੰਦੇ ਦਾ ਜਿਹੜੀ ਹੈ ਕੁੱਤੇ ਦੀ ਵੀ ਕਦਰ ਆ, ਜਾਨਵਰ ਦੀ ਵੀ ਕਦਰ ਹੈਗੀ ਆ ਉੱਥੇ।
ਬਿਲਕੁਲ ਬਿਲਕੁਲ। ਹਾਂ, ਸਾਡੇ ਬੰਦੇ ਦੀ ਹੈ ਨਹੀਂ, ਸਾਡੇ ਬੰਦੇ ਦੀ ਹੈ ਨਹੀਂ।
ਅਸੀਂ ਉਹਦੇ ਨਾਲ ਵੀ ਮਾੜੇ ਆ।
ਅਸੀਂ ਕਹਿੰਦੇ ਹਾਂ ਨਾ ਵੀ ਯਾਰ ਬੰਦੇ ਬਾਹਰ ਨੂੰ ਬਾਹਰ ਨੂੰ ਜਿਹੜੇ ਤੁਰਦੇ ਆ ਨਾ, ਉਹਦੇ ਪਿੱਛੇ ਬਹੁਤ ਵੱਡੀ ਗੱਲ ਆ ਵੀ ਉਹ ਦੇਸ਼ ਨਾ ਜਿਹੜੇ ਇੱਕ ਇਨਸਾਨ ਦੀ ਕਦਰ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਉਹ ਉਹ ਕਹਿੰਦੇ ਵੀ ਜੇ ਕੋਈ ਇਨਸਾਨ ਹੈਗਾ ਤਾਂ ਉਹਦੀ ਕਦਰ ਕੀਤੀ ਜਾਏ, ਉਹਦੇ ਲਈ ਮਤਲਬ ਕਿ ਵਧੀਆ ਜਿਹੜਾ ਆ ਇੱਕ ਰਹਿਣ ਲਈ, ਉਹਦੀ ਜ਼ਿੰਦਗੀ ਨੂੰ ਚਲਾਉਣ ਲਈ ਇੱਕ ਵਧੀਆ ਉਹਨੂੰ ਪੈਨਸ਼ਨ ਸਕੀਮ ਸਭ ਕੁਝ ਹੈ ਨਾ। ਪਰ ਆਪਣੇ ਇੱਥੇ ਇੱਦਾਂ ਦਾ ਕੁਝ ਨਹੀਂ। ਉਹ ਹੁਣ ਇਹ ਡਰਾਈਵਰ, ਇਹ ਡਰਾਈਵਰ ਦੀ ਹੀ ਮਾਂ, ਡਰਾਈਵਰ ਦੀ ਘਰ ਵਾਲੀ ਵਿਚਾਰੀ, ਇਹ ਮਾਤਾ ਕਿੱਥੇ ਜਾਏ, ਹੈ ਨਾ। ਮਕਾਨ ਇਹਨਾਂ ਦੇ ਆ, ਕੋਈ ਪਤਾ ਨਹੀਂ ਕਿਹੜੇ ਵੇਲੇ ਕਿੱਧਰ ਨੂੰ ਡਿੱਗ ਪੈਣੇ, ਕੀ ਹੋ ਜਾਣਾ, ਕੀ ਨਹੀਂ ਹੋਣਾ, ਹੈ ਨਾ। ਅਤੇ ਆਪਾਂ ਜਿਹੜਾ ਅਸੀਂ ਚਲੋ ਜਿੰਨੀ ਸਾਡੀ ਵਾਹਿਗੁਰੂ ਨੇ ਸੇਵਾ ਲਾਈ, ਅਸੀਂ ਸਿਰਫ ਜਿਹੜੇ ਡਰਾਈਵਰ ਵੀਰਾਂ ਦੀ ਡੈਥ ਹੋ ਗਈ ਉਹਨਾਂ ਦੇ ਪਰਿਵਾਰ ਲਈ ਰਾਸ਼ਨ ਸੇਵਾ ਕਰਦੇ ਹਾਂ, ਜਾਂ ਜਿਹੜੇ ਸਾਡੇ ਗਰੁੱਪ ਦੇ ਡਰਾਈਵਰ ਜਿਹੜੇ ਬਿਲਕੁਲ ਕਹਿ ਲਓ ਵੀ ਮੰਜੇ ਦੇ ਉੱਤੇ ਹੀ ਹਿੱਲ ਵੀ ਨਹੀਂ ਸਕਦੇ, ਉਹਨਾਂ ਦੀ ਰਾਸ਼ਨ ਸੇਵਾ ਕਰਦੇ ਹਾਂ। ਉਸ ਤਹਿਤ ਹੁਣ ਇਹਨਾਂ ਦੀ ਸਤੰਬਰ ਮਹੀਨੇ ਤੋਂ ਰਾਸ਼ਨ ਸੇਵਾ ਚੱਲ ਰਹੀ ਹੈ ਨਾ ਜੀ। ਕਿਸੇ ਨੇ ਕੋਈ ਵੀ enquiry ਕਰਨੀ ਹੋਵੇ ਫਿਲੌਰ ਆ ਕੇ ਕਰ ਸਕਦਾ ਹੈ। ਕਿਹੜਾ ਮੁਹੱਲਾ ਜੀ ਇਹ?
ਇਹ ਇੰਦਰਾ ਕਲੋਨੀ ਪੈ ਜਾਂਦੀ ਬਾਬਾ ਜੀ।
ਇੰਦਰਾ ਇੰਦਰਾ ਕਲੋਨੀ, ਇੰਦਰਾ ਕਲੋਨੀ ਪੈ ਜਾਂਦੀ ਹੈ ਇਹ। ਅਤੇ ਇੱਥੇ ਆ ਕੇ ਤੁਸੀਂ enquiry ਵੀ ਕਰ ਸਕਦੇ ਕੁਝ ਵੀ ਹੈ ਨਾ। ਅਤੇ ਇਹਨਾਂ ਨੂੰ ਹਰ ਮਹੀਨੇ ਰਾਸ਼ਨ ਪਹੁੰਚ ਰਿਹਾ ਆ। ਕਿਸੇ ਦੇ ਵੀ ਦਿਲ 'ਚ ਕੋਈ ਗੱਲ ਹੋਵੇ, ਕੋਈ ਵਿਚਾਰ ਹੋਵੇ, ਉਹ ਡਾਇਰੈਕਟਲੀ ਕਾਲ ਕਰ ਸਕਦੇ ਆ ਸਾਨੂੰ, ਹੈ ਨਾ, ਨੌ ਅਠੱਤਰ ਜ਼ੀਰੋ ਪੰਜ ਪੰਜ ਅਠੱਤਰ ਜ਼ੀਰੋ ਪੰਜ 'ਤੇ। ਤੁਸੀਂ ਅਰੋੜਾ ਸਾਹਿਬ ਆਪਣਾ ਨੰਬਰ ਬੋਲੋ।
ਸ- ਸੱਤ ਉਨਾਨਵੇਂ ਸੱਤ ਸੌ ਪਚਾਨਵੇਂ ਗਿਆਰਾਂ ਚੁਤਾਲੀ ਔਰ ਸਤਾਨਵੇਂ ਸਤਾਨਵੇਂ ਸੱਤ ਪਚਾਨਵੇਂ ਤੇਰਾਂ ਅੱਠ ਸੌ ਵੀਹ, ਇਹ ਮੇਰਾ ਪਰਸਨਲ ਨੰਬਰ ਹੈ ਜੀ, ਤੁਸੀਂ ਇੱਥੇ ਕਾਲ ਕਰ ਸਕਦੇ ਹੋ।
ਉਣਾਨਵੇਂ। ਬਿਲਕੁਲ ਬਿਲਕੁਲ। ਆ ਕੋਈ ਵੀ ਤੁਸੀਂ enquiry ਕਰਨੀ, ਪੱਕੀ ਜਿਹੜੀ ਹੈਲਪ ਆ ਉਹ ਸਾਡੇ ਗਰੁੱਪ ਦੇ ਵੱਲੋਂ ਜਿਹੜੀ ਆ ਡਰਾਈਵਰਾਂ ਦੀ ਹੀ ਹੁੰਦੀ ਆ।
ਕੱਲ੍ਹ ਨੂੰ ਕੋਈ ਐਵੇਂ ਮੂੰਹ ਚੱਕ ਕੇ ਬੋਲੀ ਜਾਏ ਜਾਂ ਇੱਦਾਂ ਉੱਦਾਂ ਜੇ ਉਹ ਉਹ ਨਹੀਂ, ਉਹ ਸਾਡੇ ਅਸੂਲ ਆ। ਉਹ ਅਸੂਲ ਨਾ ਤਾਂ ਮੇਰੇ ਕਰਕੇ ਬਦਲੇ ਜਾ ਸਕਦੇ ਆ, ਨਾ ਗਰੁੱਪ ਦੇ ਕਿਸੇ ਹੋਰ ਬੰਦੇ ਕਰਕੇ ਬਦਲੇ ਜਾ ਸਕਦੇ ਆ। ਉਹ ਅਸੂਲ ਨੂੰ ਜੇਕਰ ਕੁਝ ਵੀ ਅਸੂਲਾਂ 'ਚ ਕੋਈ ਚੇਂਜ ਹੁੰਦਾ ਆ ਤਾਂ ਉਹ ਪੂਰੀ ਜਿੱਲੇ ਸਾਡੀ ਕਮੇਟੀ ਆ ਉਹ ਹੀ ਕਰ ਸਕਦੀ ਆ, ਹੈ ਨਾ। ਕੋਈ ਬੰਦਾ ਕਹੇ ਜੀ ਮੈਂ ਹੁਣ ਕਹਿ ਤਾ ਜੀ ਇੱਦਾਂ ਕਰੋ ਜੀ, ਹੈ ਨਾ, ਮੈਂ ਜੇ ਆ ਉਹ ਆ, ਮੈਂ ਆਲਾ ਇਹਦੇ 'ਚ ਕੋਈ ਕੰਮ ਨਹੀਂ। ਉਹ ਨਾ ਸਾਡੇ ਕੋਲ ਪ੍ਰਧਾਨਗੀ ਸਿਸਟਮ ਆ, ਸਾਡੇ ਹੈਗੀ ਆ ਜੀ ਕਮੇਟੀ ਸਾਰੇ ਜਣਿਆਂ ਦੀ, ਸਾਰੇ ਇੱਕ ਬਰਾਬਰ ਆ। ਬਾਕੀ ਗਰੁੱਪ ਦੇ ਵਿੱਚ ਰਹਿ ਕੇ ਕਈ ਬੰਦੇ ਜੇ ਕੋਈ ਆਪਸ 'ਚ ਫੋਨ ਲਾ ਕੇ ਕੋਈ ਪੁੱਠੀ ਸਿੱਧੀ ਕੋਈ ਵਿਉਂਤਬੰਦੀ ਬਣਾ ਰਹੇ ਆ ਤਾਂ ਉਹ ਕਿਰਪਾ ਕਰਕੇ ਹਟ ਜਾਣ। ਸਾਡੇ ਤੱਕ ਜਾਣਕਾਰੀ ਪਹੁੰਚੂਗੀ ਤਾਂ ਉਹਦੀ ਫਿਰ ਜਿਹੜੀ ਆ ਕਹਿ ਲਓ ਵੀ ਹਾਈ ਲੈਵਲ ਦੇ ਉੱਤੇ ਫਿਰ ਗੱਲਬਾਤ ਬੇਇੱਜ਼ਤੀ ਹੋਊਗੀ। ਫਿਰ ਨਾ ਕਹਿਣਾ ਵੀ ਭਾਈ ਤੇ ਮੇਰੇ ਨਾਲ ਆਹ ਹੋਇਆ। ਜੇਕਰ ਤੁਸੀਂ ਸਾਡੇ ਨਾਲ ਸਹੀ ਆ ਤੇ ਅਸੀਂ ਤੁਹਾਡੇ ਨਾਲ ਡਬਲ ਸਹੀ ਆ, ਜੇ ਤੁਸੀਂ ਸਾਡੇ ਨਾਲ ਗਲਤ ਆ ਤਾਂ ਅਸੀਂ ਤੁਹਾਡੇ ਨਾਲ ਡਬਲ ਗਲਤ ਆ।
ਉਹ ਅਸੀਂ ਇਸੇ ਕਰਕੇ ਗਰੁੱਪ ਬਣਾਇਆ, ਭਰਾਵਾਂ ਦਾ ਗਰੁੱਪ ਹੈ। ਜੀ ਜਨਾਬ, ਜੀ ਜਨਾਬ ਕਰੀਦਾ ਸਾਰਿਆਂ ਨੂੰ।
ਬਿਲਕੁਲ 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 ਬਿਲਕੁਲ, ਸਾਰਿਆਂ ਨੂੰ ਜਿਹੜਾ ਇੱਕ ਦੂਜੇ ਨਾਲ ਵਧੀਆ ਚੱਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਛੋਟੂ ਫੋਟੋ ਖਿੱਚ।